ਇਲੈਕਸ਼ਨਾਂ ਦੀ ਡੇਟ ਨੇੜੇ ਆਂਦੀ ਜਾ ਰਹੀ ਹੈ, ਸੋ ਮੈਂ ਰਵਨੀਤ ਅੱਜ ਇੱਕ ਵਾਰੀ ਫਿਰ ਤੋਂ ਤੁਹਾਨੂੰ ਗੱਲਬਾਤ ਕਰਨ ਜਾ ਰਹੀ ਹਾਂ ਪ੍ਰਧਾਨ ਜ਼ਿਲ੍ਹਾ ਕਾਂਗਰਸ ਕਮੇਟੀ ਨਰੇਸ਼ ਦੁੱਗਲ ਜੀ ਦੇ ਨਾਲ। ਸੋ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਜਿਹੜਾ ਕਾਂਗਰਸ ਕਮੇਟੀ ਵੱਲੋਂ ਮੈਨੀਫੈਸਟੋ ਜਾਰੀ ਕੀਤਾ ਗਿਆ ਹੈ ਤੇ ਕੁਝ ਪਾਰਟੀਆਂ ਵੱਲੋਂ ਇਸ ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਨੇ, ਤਾਂ ਉਹਨਾਂ ਲਈ ਤੁਸੀਂ ਕੀ ਕਹੋਗੇ?
ਇਸ ਤਰ੍ਹਾਂ ਗੱਲ ਹੈ, ਜਿਹੜੇ ਵੀ ਪੋਲੀਟੀਕਲ ਪਾਰਟੀਆਂ ਦੇ ਮੈਨੀਫੈਸਟੋ ਜਾਰੀ ਹੋਣੇ ਹੁੰਦੇ ਨੇ, ਉਹਨਾਂ ਵਾਸਤੇ ਸਾਡੀਆਂ ਕਮੇਟੀਆਂ ਬਣਦੀਆਂ ਨੇ, ਜਿਹ 'ਚ ਬਹੁਤ ਹੀ ਸੂਝਵਾਨ ਔਰ ਤਜਰਬੇਕਾਰ ਲੀਡਰਾਂ ਨੂੰ ਸ਼ਾਮਲ ਕੀਤਾ ਜਾਂਦਾ ਹੈ। ਕਾਂਗਰਸ ਪਾਰਟੀ ਬਹੁਤ ਪੁਰਾਣੀ, ਸਭ ਤੋਂ ਵੱਧ ਪੁਰਾਣੀ ਪਾਰਟੀ ਹੈਗੀ ਤਾਂ ਕਾਂਗਰਸ ਪਾਰਟੀ ਹੈ। ਅਸੀਂ ਕੋਈ ਇੱਕ ਵਾਰ ਨਹੀਂ ਵੀ ਅੱਜ ਪਹਿਲੀ ਵਾਰ ਮੈਨੀਫੈਸਟੋ ਜਾਰੀ ਕਰ ਰਹੇ ਹਾਂ, ਅਸੀਂ ਬਹੁਤ ਪਹਿਲਾਂ ਤੋਂ ਹੀ ਮੈਨੀਫੈਸਟੋ ਸਾਡੇ ਜਿਹੜੇ ਜਾਰੀ ਹੁੰਦੇ ਆ ਰਹੇ ਨੇ ਔਰ ਸਾਡੀ ਲੀਡਰਾਂ ਨੂੰ ਔਰ ਸਾਡੀ ਪਾਰਟੀ ਨੂੰ ਪਤਾ ਵੀ ਅਸੀਂ ਕਿਸ ਤਰ੍ਹਾਂ ਆਪਣੇ ਦੇਸ਼ ਵਾਸੀਆਂ ਦਾ ਖਿਆਲ ਰੱਖਣਾ ਹੈ। ਵਿਰੋਧੀ ਪਾਰਟੀਆਂ ਦਾ ਤਾਂ ਕੰਮ ਹੀ ਵਿਰੋਧ ਕਰਨਾ ਹੈ। ਜੇ ਕੋਈ ਪਾਰਟੀ ਕੰਮ ਚੰਗਾ ਕਰਨ ਜਾ ਰਹੀ ਹੈ, ਜਾਂ ਮੈਂ ਤਾਂ ਇਹ ਕਹੂੰਗਾ ਵੀ ਅਸੀਂ ਕੋਈ ਜੁਮਲੇਬਾਜ਼ੀ ਨਹੀਂ ਕੀਤੀ ਉਹ 'ਚ, ਜਿਵੇਂ ਕਿ ਮੋਦੀ ਜੀ ਹੁਣੀ ਬੀਜੇਪੀ ਪਾਰਟੀ ਨੇ ਕੀਤਾ, 15 ਲੱਖ ਰੁਪਈਆ ਤੁਹਾਨੂੰ ਲਿਆ ਕੇ ਵਾਪਸ ਦੇਵਾਂਗੇ। ਆਮ ਆਦਮੀ ਪਾਰਟੀ ਨੇ ਕਿਹਾ ਵੀ ਤੁਹਾਨੂੰ ਅਸੀਂ ਬਦਲਾਅ ਲਿਆ ਦਾਂਗੇ, ਉਹ ਕੰਮ ਨਹੀਂ ਕੀਤਾ। ਸਾਡਾ ਜਿਹੜਾ ਮੈਨੀਫੈਸਟੋ ਹੈ, ਬਹੁਤ ਵਧੀਆ ਮੈਨੀਫੈਸਟੋ ਹੈ, ਉਸ 'ਚ ਹਰ ਵਰਗ ਦਾ ਖਿਆਲ ਰੱਖਿਆ ਗਿਆ। ਜਿਸ ਤਰ੍ਹਾਂ ਕਿ ਗਰੀਬ ਪਰਿਵਾਰ ਦੀਆਂ ਔਰਤਾਂ ਨੂੰ ਸਾਲਾਨਾ 1 ਲੱਖ ਰੁਪਇਆ ਦੇਣਾ ਔਰ ਸਰਕਾਰੀ ਨੌਕਰੀਆਂ 'ਚ ਔਰਤਾਂ ਨੂੰ 50% ਦੀ ਹਿੱਸੇਦਾਰੀ ਹੈ ਔਰ ਆਂਗਣਵਾੜੀ ਵਰਕਰ ਜਿਹੜੀਆਂ ਨੇ, ਉਹਨਾਂ ਦੀ ਜਿਸ ਤਰ੍ਹਾਂ ਤਨਖਾਹ ਹੈ, ਉਹਨੂੰ ਦੁੱਗਣੀ ਕਰਨਾ। ਉਸ ਤੋਂ ਇਲਾਵਾ ਹੋਰ ਕਈ, ਹਰ ਪਿੰਡ 'ਚ ਇੱਕ ਅਧਿਕਾਰ ਸਹੇਲੀ ਨਿਯੁਕਤ ਕਰਨੀ ਔਰਤ, ਤਾਂ ਕਿ ਔਰਤਾਂ ਨੂੰ ਆਪਣੇ ਹੱਕਾਂ ਪ੍ਰਤੀ ਜਾਗਰੂਕ ਕਰ ਸਕੇ। ਇਸ ਤਰ੍ਹਾਂ ਦੇ ਕਈ ਸਾਡੇ ਜਿਹੜੇ ਮੈਨੀਫੈਸਟੋ ਦੀਆਂ ਅਸੀਂ ਜਾਰੀ ਕੀਤਾ, ਬਹੁਤ ਵਧੀਆ ਮੈਨੀਫੈਸਟੋ ਹੈ ਔਰ ਅਸੀਂ ਦੂਜੇ ਵਿਰੋਧੀ ਪਾਰਟੀਆਂ ਨੂੰ ਦੇਖ ਕੇ ਨਹੀਂ ਕਰਨਾ। ਜੋ ਸਾਡੇ ਪਾਰਟੀ ਦੇ ਨੀਤੀਆਂ ਨੇ, ਜੋ ਸਾਡੀ ਪਾਰਟੀ ਆਪਣੇ ਦੇਸ਼ ਵਾਸੀਆਂ ਦਾ ਜਿਸ ਤਰ੍ਹਾਂ ਵੀ ਭਲਾ ਕਰਨਾ ਚਾਹੁੰਦੀ ਹੈ, ਉਸ ਦੇ ਸੰਬੰਧ 'ਚ ਅਸੀਂ ਕੀਤਾ ਹੈ। ਸਾਨੂੰ ਕਿਸੇ ਦਾ ਕੋਈ ਵਿਰੋਧ ਦਾ ਸਾਨੂੰ ਕੋਈ ਪਰਵਾਹ ਨਹੀਂ, ਸਭ ਕੁਝ ਠੀਕ ਹੈ।
ਤੇ ਦੁੱਗਲ ਜੀ, ਜਿਵੇਂ ਕਿ ਸਾਰੇ ਕੈਂਡੀਡੇਟ ਐਮਪੀ ਇਲੈਕਸ਼ਨਾਂ ਨੂੰ ਲੈ ਕੇ ਜਿਹੜੇ ਅਨਾਉਂਸ ਹੋ ਚੁੱਕੇ ਨੇ, ਜੇ ਗੱਲ ਕਰੀਏ ਧਰਮਵੀਰ ਗਾਂਧੀ ਜੀ ਦੀ, ਤੇ ਇਹਨਾਂ ਲਈ ਜੋ ਕੁਝ ਐਮਐਲਏ ਨੇ ਜਿਨ੍ਹਾਂ ਨੇ ਇਹਨਾਂ ਦਾ ਟਿਕਟ ਨੂੰ ਲੈ ਕੇ ਵਿਰੋਧ ਕੀਤਾ ਹੈ, ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਇਸ ਤਰ੍ਹਾਂ ਹੈ ਵੀ ਟਿਕਟ ਮੰਗਣਾ ਹਰ ਵਰਕਰ ਦਾ ਹੱਕ ਹੈ, ਸੰਵਿਧਾਨਿਕ ਹੱਕ ਹੈ। ਉਹ ਕੋਈ ਵੀ ਮੰਗ ਸਕਦਾ, ਪਰ ਜਿਹੜੀ ਟਿਕਟ ਹੈ ਉਹ ਸਾਡੇ ਹਾਈ ਕਮਾਂਡ ਨੇ ਦੇਣੀ ਹੁੰਦੀ ਹੈ। ਸਾਰੇ, ਚਾਹੇ ਉਹ ਜ਼ਿਲ੍ਹੇ ਦਾ ਪ੍ਰਧਾਨ ਹੈ, ਚਾਹੇ ਕੋਈ ਹਲਕਾ ਇੰਚਾਰਜ ਨੇ ਜਾਂ ਪੰਜਾਬ ਲੈਵਲ 'ਤੇ ਉਹਨਾਂ ਸਕਰੀਨਿੰਗ ਕਮੇਟੀ ਬਣਦੀ ਹੈ, ਉਹਨਾਂ ਦੇ ਉਹ ਵਿਚਾਰ ਲੈ ਕੇ ਕੈਂਡੀਡੇਟ ਅਨਾਉਂਸ ਕੀਤਾ ਜਾਂਦਾ। ਮੈਂ ਨਹੀਂ ਸਮਝਦਾ ਵੀ ਸਾਡਾ ਕੋਈ ਵੀ MLA ਜਾਂ ਕੋਈ ਹਲਕਾ ਇੰਚਾਰਜ, ਜੋ ਸਾਡੇ ਹਾਈ ਕਮਾਂਡ ਨੇ ਕਰਤਾ ਉਹ ਤੋਂ ਸਾਰੇ ਖੁਸ਼ ਨੇ।
ਤੇ ਦੁੱਗਲ ਜੀ, ਤੁਹਾਨੂੰ ਲੱਗਦਾ ਹੈ ਕਿ ਜਿਵੇਂ ਕਿ ਵਿਰੋਧ ਹੋ ਰਿਹਾ ਹੈ ਤੇ ਇਹਨੂੰ ਲੈ ਕੇ ਤੁਹਾਡੀ ਪਾਰਟੀ ਦੇ ਉੱਤੇ ਕੋਈ ਅਸਰ ਹੋਵੇਗਾ?
ਨਹੀਂ, ਵਿਰੋਧ ਹੀ ਨਹੀਂ ਹੈਗਾ ਜੀ। ਅੱਛਾ ਜੀ। ਤੁਹਾਡੇ ਸਾਹਮਣੇ ਇਹ ਤਾਂ ਇੱਕ ਮੀਡੀਆ ਨੇ ਕ੍ਰੀਏਟ ਕਰਤਾ, ਸਾਡੇ 'ਚ ਕੋਈ ਵਿਰੋਧ ਨਹੀਂ ਹੈਗਾ। ਰੋਜ਼ ਸਾਡੀਆਂ ਆਪਸ ਵਿੱਚ ਗੱਲਾਂ ਹੁੰਦੀਆਂ ਨੇ ਤੇ ਬਾਕੀ ਤੁਸੀਂ ਦੇਖ ਲਓਗੇ ਸਾਰੇ ਆਪਣੇ ਆਪਣੇ ਹਲਕਿਆਂ 'ਚ, ਆਪਣੇ ਆਪਣੇ ਏਰੀਆ 'ਚ ਸਾਡੀ ਕਾਂਗਰਸ ਪਾਰਟੀ ਦੀ ਜਿੱਤ ਪ੍ਰਾਪਤ ਕਰਾਉਣਗੇ।
ਤੇ ਸਰ, ਜਿਵੇਂ ਮਹਾਰਾਣੀ ਜੀ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ ਦੇ ਵਿੱਚ ਚਲੇ ਗਏ ਨੇ ਤੇ ਹੁਣ ਧਰਮਵੀਰ ਗਾਂਧੀ ਜੀ ਵੀ ਨੇ ਕਾਂਗਰਸ ਪਾਰਟੀ ਵੱਲੋਂ ਜੋ ਉਮੀਦਵਾਰ ਨੇ, ਤੇ ਇਹਨਾਂ ਦੀ ਆਪਸੀ ਬਰਾਬਰ ਦੀ ਟੱਕਰ ਨੂੰ ਲੈ ਕੇ ਕੀ ਕਹੋ?
ਦੇਖੋ, ਮਹਾਰਾਣੀ ਸਾਹਿਬ ਪੰਜ ਵਾਰ ਦੇ MP ਨੇ, ਸੈਂਟਰ ਦੇ ਮੰਤਰੀ ਨੇ, ਔਰ ਮੇਰੇ ਕੋਲ ਕੋਈ ਕੱਦ ਨਹੀਂ ਕੋਈ ਉਹਨਾਂ ਦੇ ਬਾਰੇ ਮੈਂ ਕੋਈ ਗੱਲਬਾਤ ਕਰਾਂ। ਸਾਡੇ ਵਾਸਤੇ ਉਹ ਸਨਮਾਨਯੋਗ ਨੇ, ਪਰ ਜੋ ਵੀ ਇਨਸਾਨ ਹੈ, ਕੋਈ ਵੀ ਉਹ ਲੀਡਰ ਹੈ, ਉਹ ਪਾਰਟੀ ਨਾਲ ਹੀ ਵੱਡਾ ਹੁੰਦਾ। ਅੱਜ ਲੋਕ ਕਾਂਗਰਸ ਪਾਰਟੀ ਵੱਲ ਦੇਖ ਰਹੇ ਨੇ। ਜੋ ਗਲਤੀ ਸਾਡੇ 2022 ਚ ਅਸੈਂਬਲੀ ਇਲੈਕਸ਼ਨਾਂ 'ਚ ਸਾਡੇ ਪੰਜਾਬੀਆਂ ਤੋਂ ਹੋਈ, ਅੱਜ ਉਹ ਬਦਲਾਅ ਦੇ ਨਾਂ 'ਤੇ ਜਾਂ ਝੂਠੇ ਹਥਿਆਰਬਾਜ਼ੀ ਦੇ ਕਾਰਨ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ, ਇਹ ਝੂਠੇ ਵਾਅਦਿਆਂ ਕਾਰਨ ਹੋਈ। ਅੱਜ 2 ਸਾਲ, ਸਵਾ ਦੋ ਸਾਲ ਹੋ ਗਏ, ਸਾਡੀਆਂ ਮਾਵਾਂ ਭੈਣਾਂ ਨੂੰ ਪਤਾ ਲੱਗ ਗਿਆ ਵੀ ਕਿਸੇ ਨੂੰ ਕੋਈ 1000 ਰੁਪਈਆ ਮਿਲਿਆ ਜਾਂ ਕੋਈ ਜਿਹੜੇ ਇਹਨਾਂ ਨੇ ਨੌਕਰੀਆਂ ਦੇ ਵਾਅਦੇ ਕੀਤੇ ਸੀ ਜਾਂ ਬਦਲਾਅ ਦਾ ਵਾਅਦਾ ਕੀਤਾ ਸੀ, ਉਹ ਕੋਈ ਪੂਰਾ ਨਹੀਂ ਹੋਇਆ। ਅੱਜ ਸਾਰੇ ਹੀ ਦੇਸ਼ ਵਾਸੀ ਕਾਂਗਰਸ ਵੱਲ ਦੇਖ ਰਹੇ ਨੇ ਔਰ ਕਾਂਗਰਸ ਪਾਰਟੀ ਦੀ ਜਿਹੜੀ ਹੈਗੀ ਹੈ ਉਹ ਸੈਂਟਰ 'ਚ ਇੰਡੀਆ ਬਲੋਕ ਦੀ ਸਰਕਾਰ ਬਣਨ ਜਾ ਰਹੀ ਹੈ। ਤੁਸੀਂ ਵੀ ਮੀਡੀਆ ਵਾਲੇ ਹੋ, ਤੁਹਾਨੂੰ ਵੀ ਪਤਾ ਲੱਗਦਾ ਅਤੇ ਬੜੀ ਤੁਸੀਂ 4 ਤਰੀਕ ਨੂੰ ਪਤਾ ਲੱਗ ਜੂਗਾ ਵੀ ਡਾਕਟਰ ਗਾਂਧੀ ਜਿੱਤ ਰਹੇ ਨੇ ਕਿ ਮਹਾਰਾਣੀ ਸਾਹਿਬ ਜਿੱਤ ਰਹੀ ਹੈ। ਮੈਨੂੰ ਪੂਰਨ ਯਕੀਨ ਹੈ ਵੀ ਡਾਕਟਰ ਗਾਂਧੀ ਬੜੇ ਵੱਡੇ ਮਾਰਜਨ ਨਾਲ ਜਿੱਤ ਪ੍ਰਾਪਤ ਕਰਕੇ, ਸਾਡੇ ਸਾਰੇ ਹੀ ਵਰਕਰ ਸਾਹਿਬਾਨ ਪੂਰੇ ਹੌਸਲੇ 'ਚ ਨੇ, ਇਹ ਜਿੱਤ ਕੇ ਸੀਟ ਜਿਹੜੀ ਅਸੀਂ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਤੇ ਸਰ, ਕਾਂਗਰਸ ਪਾਰਟੀ ਵੱਲੋਂ ਹੋਰ ਕੀ ਕੁਝ ਖਾਸ ਹੈ ਕਿ ਇਲੈਕਸ਼ਨ ਜਿਵੇਂ ਨੇੜੇ ਆ ਗਏ ਨੇ ਤੇ ਤੁਹਾਨੂੰ ਕੀ ਲੱਗਦਾ ਕਿ ਕਿੰਨੀ ਕੁ ਜਨਤਾ ਤੁਹਾਡੇ ਸਪੋਰਟ ਦੇ ਵਿੱਚ ਹੈ?
ਦੇਖੋ, ਜਿੱਥੋਂ ਤੱਕ ਜਨਤਾ ਦੀ ਹੈ, ਆਮ ਪਬਲਿਕ ਦੀ ਹੈ, ਸਾਡੀ ਕੰਪੇਨ ਚੱਲ ਰਹੀ ਹੈ, ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ। ਜਿਹੜੇ ਡਾਕਟਰ ਸਾਹਿਬ ਸਾਡੇ ਗਾਂਧੀ ਸਾਹਿਬ ਪਹਿਲਾਂ ਵੀ 2014 ਤੋਂ ਐਮਪੀ ਰਹਿ ਕੇ ਗਏ ਨੇ, ਉਹ 14 ਤੋਂ 2019 ਦਾ ਜਿਹੜਾ ਇਹਨਾਂ ਦਾ ਕਾਰਜਕਾਲ ਸੀ, ਇਹਨਾਂ ਨੇ ਉਦੋਂ ਬਹੁਤ ਵਧੀਆ ਕੰਮ ਇਮਾਨਦਾਰੀ ਨਾਲ ਕੀਤਾ ਔਰ ਜੋ ਲੋਕਾਂ ਨੂੰ ਕਾਂਗਰਸ ਪਾਰਟੀ ਤੋਂ ਉਮੀਦਾਂ ਨੇ, ਉਸ ਕਰਕੇ ਜਾਂ ਕਾਂਗਰਸ ਪਾਰਟੀ ਨੇ ਕੰਮ ਕੀਤੇ ਨੇ, ਉਹ ਤੋਂ ਦੇਖਦੇ ਹੋਏ ਲੋਕ ਬਹੁਤ ਵੱਡੇ ਮਾਰਜਨ ਨਾਲ ਕਾਂਗਰਸ ਪਾਰਟੀ ਨੂੰ ਜਿਤਾਉਣਗੇ।
ਸੋ ਇਸੇ ਤਰ੍ਹਾਂ ਹੀ ਹੋਰ ਇਲੈਕਸ਼ਨਾਂ ਦੀ ਜਾਣਕਾਰੀ ਅਸੀਂ ਤੁਹਾਨੂੰ ਦਿੰਦੇ ਰਹਾਂਗੇ। ਸੋ ਜੁੜੇ ਰਹਿਣਾ ਸਾਡੇ channel the Mirror Time ਦੇ ਨਾਲ। ਧੰਨਵਾਦ।